ਤੇ ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਹੈ ਸਾਰੇ ਵਧੀਆ ਹੋਵੋਗੇ। ਅੱਜ ਤੁਹਾਨੂੰ ਦਿਖਾਉਣ ਜਾ ਰਿਹਾ ਇੱਕ ਕੋਠੀ ਜੋ ਕਿ ਨੀਲਮ ਵਿਹਾਰ ਐਕਸਟੈਂਸ਼ਨ ਦੇ ਵਿੱਚ ਬਣੀ ਹੋਈ ਹੈ, ਇੱਕ ਸੌ ਵੀਹ ਗਜ ਦੀ। ਆਪਾਂ ਤੁਹਾਨੂੰ ਪਹਿਲਾਂ ਬਾਹਰਲੀ ਸਾਈਡ ਤੋਂ ਰੋਡ ਦਿਖਾ ਦਈਏ, ਬਾਈ ਜੀ ਨਾਲ ਮਿਲਾਉਂਦੇ ਹਾਂ ਆਪਾਂ। ਬਾਈ ਜੀ ਦੀ ਕੋਠੀ ਆ। ਬਾਈ, ਰੋਡ ਦਿਖਾ ਦਿਓ ਪਹਿਲਾਂ ਸਾਰਾ ਤੇ ਕੋਠੀ ਦੀ ਬਾਹਰਲੇ ਉਧਰਲੇ ਪਾਸੇ ਵੀ ਦਿਖਾ ਦਿਓ ਬਾਈ ਰੋਡ ਪਹਿਲਾਂ। ਕੋਠੀ ਦੀ ਬਾਹਰਲੀ ਸਾਈਡ ਲੁੱਕ ਦੇਖ ਲਓ। ਤੇ ਆਪਣਾ ਬਾਈ ਫਰੰਟ ਕਿੰਨਾ?
ਚੌਵੀ ਫੁੱਟ ਹੈ ਜੀ।
ਚੌਵੀ ਫੁੱਟ ਫਰੰਟ ਆ ਤੇ ਬੈਕ ਕਿੰਨੀ ਆ?
ਪੰਤਾਲੀ ਫੁੱਟ।
ਪੰਤਾਲੀ ਫੁੱਟ ਆ। ਆਹ ਕੋਠੀ ਦੇ ਅੰਦਰ ਚੱਲ ਕੇ ਦਿਖਾਉਂਦੇ ਆ। ਇਹ ਬਾਹਰਲੀ ਸਾਈਡ ਵੀ ਪੂਰਾ ਪੱਥਰ ਲੱਗਿਆ ਨਾ, ਟਾਈਲਾਂ ਟੂਲਾਂ ਪੂਰੀਆਂ।
ਹਾਂਜੀ।
ਠੀਕ ਹੈ।
ਇਹ ਆਪਣਾ ਪੋਰਚ ਹੈਗਾ ਜੀ ਸੋਲਾਂ ਬਾਈ ਬਾਰਾਂ ਦਾ।
ਕਿੰਨੇ ਫੁੱਟ ਦਾ ਵੀਰੇ ਪੋਰਚ ਆਪਣਾ ਇਹ? ਸੋਲਾਂ ਬਾਈ ਬਾਰਾਂ ਦਾ, ਵੀ ਜਿਹੜੀ ਮਰਜ਼ੀ ਗੱਡੀ ਵਧੀਆ ਖੜੇਗੀ ਅੰਦਰ।
ਹਾਂਜੀ।
ਠੀਕ ਆ, ਠੀਕ ਆ, ਠੀਕ ਆ। ਤੇ ਆਜੋ ਅੰਦਰ ਚੱਲ ਕੇ ਦਿਖਾਉਂਦੇ ਆ। ਇਹ ਵੀ ਬੜਾ ਵਧੀਆ ਲਾ ਰੱਖਿਆ ਦਰਵਾਜ਼ਾ ਤੁਸੀਂ ਨੇ।
ਹਾਂਜੀ, ਚੰਡੀਗੜ੍ਹ ਤੋਂ ਬਣਵਾਏ ਨੇ ਸਾਰੇ ਇਹ।
ਅੱਛਾ, ਅੱਜ ਕੱਲ੍ਹ ਆਹੀ ਚੱਲ ਰਹੇ ਨੇ ਬੋਰਡ ਪਲਾਈ ਵਾਲੇ ਦਰਵਾਜ਼ੇ ਹਨਾ।
ਹਾਂਜੀ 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 ਹਾਂਜੀ।
ਠੀਕ ਠੀਕ ਠੀਕ। ਤੇ ਥੱਲੇ ਵੀ ਪੱਥਰ ਪੁੱਥਰ ਵਧੀਆ ਲੱਗਿਆ ਹੈ।
ਹਾਂ, ਟਾਇਲ ਹੈ ਜੀ, ਦੋ ਬਾਈ ਦੋ ਦੀ ਟਾਇਲ ਹੈ।
ਅੱਛਾ, ਦੋ ਬਾਈ ਦੋ ਦੀ ਟਾਇਲ ਹੈ।
ਹਾਂਜੀ
ਇਹ ਆਪਣੀ ਲੋਬੀ ਪਹਿਲਾਂ ਬਾਈ ਨੂੰ ਦਿਖਾਣਾ ਇੱਕ ਵਾਰ ਸਾਰਾ ਅੰਦਰੋਂ ਦਿਖਾ ਦੂਗਾ ਰਾਉਂਡ ਅਪ। ਇਹ ਲੋਬੀ ਆ ਗਈ, ਇੱਧਰ ਡਰਾਈਵ ਰੂਮ ਆ ਗਿਆ ਹੈ ਆਪਣਾ।
ਹਾਂਜੀ, ਇਹ ਡਰਾਇੰਗ ਰੂਮ ਹੈ ਜੀ।
ਠੀਕ ਹੈ।
ਇਹ ਡਰਾਇੰਗ ਰੂਮ ਹੈਗਾ ਆਪਣਾ ਦਸ ਬਾਈ ਨੌ ਦਾ।
ਅੱਛਾ, ਦਸ ਬਾਈ ਨੌ ਦਾ। ਵਧੀਆ ਸੋਫਾ ਸੈੱਟ ਲੱਗਿਆ ਫਿਰ ਤਾਂ ਅੰਦਰ।
ਹਾਂਜੀ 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 ਹਾਂਜੀ।
ਠੀਕ ਹੈ। ਇਹ ਆਪਣਾ ਹੈਗਾ ਲੋਬੀ ਨਾਲ ਅਟੈਚ, ਨਾਲ ਹੀ ਆਪਣੇ ਇੱਧਰ ਵਾਸ਼ ਬੇਸਿਨ ਆ ਗਿਆ।
ਲੋਬੀ ਅਟੈਚ ਹੈ ਜੀ। ਇਹ ਵਾਸ਼ ਬੇਸਿਨ ਆ ਗਿਆ।
ਠੀਕ ਹੈ।
ਜਿਵੇਂ ਕਿਚਨ 'ਚ ਕੋਈ ਕੰਮ ਕੁਮ ਕਰਦਾ, ਹੱਥ ਇੱਧਰ ਧੋ ਲਏ, ਬਾਥਰੂਮ ਹੈ ਜੀ।
ਠੀਕ ਠੀਕ। ਨਾ ਉਰੇ ਬੰਦਾ ਡਾਈਨਿੰਗ ਟੇਬਲ ਲੱਗ ਜਾਂਦਾ ਤੇ ਉਰੇ ਬੰਦਾ ਰੋਟੀ ਰੂਟੀ ਖਾਂਦਾ ਤੇ ਫਿਰ ਬਾਹਰਲੀ ਸਾਈਡ ਉਰੇ ਵਿੱਚ ਹੋ ਗਿਆ।
ਹਾਂਜੀ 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 ਹਾਂਜੀ
ਤੇ ਇੱਧਰਲੀ ਸਾਈਡ ਦਿਖਾਓ, ਇਹ ਲੱਗਿਆ ਹੋਇਆ ਆਪਣਾ ਵਾਸ਼ ਬੇਸਿਨ ਲੱਗਿਆ ਹੋਇਆ। ਤੇ ਇੱਧਰ ਕਿਚਨ ਆ ਗਈ ਹੈ ਜੀ।
ਹਾਂਜੀ, ਇਹ ਕਿਚਨ ਹੈ ਜੀ।
ਅਟੈਚ ਕਿਚਨ ਹੋ ਗਈ। ਇਹਤੇ ਵੀ ਪੱਥਰ ਲੱਗਿਆ ਹੋਇਆ ਵਧੀਆ।
ਹਾਂਜੀ, ਗ੍ਰੇਨਾਈਟ ਲਵਾਇਆ ਇਹ।
ਠੀਕ ਹੈ।
ਤੇ ਆਪਣਾ ਜਿਹੜੀ ਅੱਜ ਕੱਲ੍ਹ ਚੱਲਦੀ ਹੈ ਗੈਸ ਫਿਟਿੰਗ, ਉਹ ਵੀ ਪੈਪ ਪਵਾਈ ਹੋਈ ਹੈ ਆਪਾਂ ਨੇ, ਬਾਹਰ ਸਿਲੰਡਰ ਜਾ ਸਕਦਾ ਹੈ।
ਹਾਂਜੀ ਹਾਂਜੀ। ਅੱਛਾ ਅੱਛਾ, ਗੈਸ ਫਿਟਿੰਗ ਦੀ ਪੈਪ ਪਈ ਹੋਈ ਹੈ। ਇਹ ਸਿਲੰਡਰ ਫਿਰ ਬਾਹਰ ਲੱਗੇਗਾ?
ਹਾਂਜੀ, ਬਾਹਰ ਲੱਗੂਗਾ ਜੀ।
ਅੱਛਾ ਜੀ, ਠੀਕ ਠੀਕ ਠੀਕ। ਆਹ ਟਾਈਲਾਂ ਵੀ ਲੱਗ ਰਹੀਆਂ ਹੈ।
ਹਾਂਜੀ ਹਾਂਜੀ ਹਾਂਜੀ
ਠੀਕ। ਇਹ ਰਹਿਣ ਵਾਸਤੇ ਬਣਾਇਆ ਸੀ ਆਪਾਂ ਨੇ ਮਕਾਨ ਜੀ?
ਹਾਂਜੀ, ਰਹਿਣ ਵਾਸਤੇ ਬਣਾਇਆ ਸੀ, ਬਸ ਫਿਰ ਅਸੀਂ ਸ਼ਿਫਟ ਕਰਨਾ ਹੈ ਉੱਧਰ ਜੈਪੁਰ ਵਾਲੀ ਸਾਈਡ ਤੇ।
ਅੱਛਾ ਅੱਛਾ, ਠੀਕ ਹੈ।
ਉੱਥੇ ਫਿਰ ਰੈਸਟੋਰੈਂਟ ਖੋਲ੍ਹਣ ਦੀ ਸਲਾਹ ਹੈ ਫਿਰ ਤਾਂ ਕਰਕੇ।
ਠੀਕ ਹੈ, ਠੀਕ ਹੈ। ਤੇ ਇਧਰਲੀ ਸਾਈਡ ਰੂਮ ਆ ਗਿਆ ਹੈ ਆਪਣਾ।
ਹਾਂ, ਰੂਮ ਹੈ ਜੀ, ਇਹ ਗਿਆਰਾਂ ਬਾਈ ਗਿਆਰਾਂ ਦਾ ਰੂਮ ਹੈ।
ਵਧੀਆ ਬੈੱਡ ਲੱਗਿਆ ਹੋਇਆ ਤੇ ਥਾਂ ਪੂਰੀ ਖੁੱਲੀ ਡੁੱਲੀ ਆ।
ਹਾਂਜੀ
ਪਿੱਛੇ ਬਾਥਰੂਮ ਹੈ?
ਹਾਂਜੀ ਹਾਂਜੀ, ਉਹ ਦਿਖਾ ਦਿਓ ਜੀ।
ਹਾਂ, ਮੈਂ ਕੈਮਰਾਮੈਨ ਨੂੰ ਕਹਾਂਗਾ।
ਇਹ ਪੰਜ ਬਾਈ ਪੰਜ ਦਾ ਬਾਥਰੂਮ ਹੈ ਜੀ। ਦੋ ਬਾਥਰੂਮ ਪਿੱਛੇ ਰੂਮ ਅਟੈਚ ਨੇ ਪੰਜ ਬਾਈ ਪੰਜ ਦੇ, ਤੇ ਬਾਹਰ ਚਾਰ ਬਾਈ ਚਾਰ ਦਾ ਜੀ।
ਅੱਛਾ ਅੱਛਾ, ਤਿੰਨ ਬਾਥਰੂਮ ਬਣੇ ਹੋਏ ਨੇ ਹੈ।
ਹਾਂਜੀ, ਤਿੰਨ ਬਾਥਰੂਮ ਨੇ ਜੀ।
ਅੱਛਾ, ਇਹਦੇ ਵਿੱਚ ਵੀ ਟਾਈਲਾਂ ਟੂਲਾਂ ਸਾਰਾ ਕੁਝ ਲੱਗਿਆ ਹੈ।
ਹਾਂਜੀ ਹਾਂਜੀ ਹਾਂਜੀ
ਇੰਗਲਿਸ਼ ਸੀਟ ਲੱਗੀ ਹੋਈ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਸ਼ਾਵਰ ਸ਼ੂਵਰ ਲੱਗਿਆ ਸਾਰਾ ਕੁਝ।
ਹਾਂ, ਵਾਸ਼ ਬੇਸਿਨ ਦਾ ਪੁਆਇੰਟ ਰੱਖਿਆ ਹੈ ਸਾਹਮਣੇ।
ਮੈਂ ਖਿਆਲ ਦਰਵਾਜ਼ੇ ਤੁਸੀਂ ਸਾਰੇ ਇਹੀ ਲਾਏ ਹੋਏ ਨੇ ਨਾ ਵਧੀਆ ਵਾਲੇ।
ਇਹ ਡਬਲਯੂ ਪੀ ਸੀ ਹੈ ਜੀ, ਇਹ ਇਹਦੀ ਪੱਚੀ ਸਾਲ ਦੀ ਗਾਰੰਟੀ ਦਿੱਤੀ ਹੈ ਕੰਪਨੀ ਨੇ।
ਅੱਛਾ ਅੱਛਾ ਜੀ।
ਹਾਂਜੀ, ਇਹ ਗਲਦੀ ਨਹੀਂ, ਸੜਦੀ ਨਹੀਂ ਕੋਈ।
ਚੀਜ਼ ਸਾਰੀ ਚੀਜ਼। ਅੱਛਾ, ਪਾਣੀ ਪੂਣੀ ਦੇ ਕੋਈ ਚੱਕਰ ਨਹੀਂ ਗਾ।
ਪੱਚੀ ਪੱਚੀ ਸਾਲ ਦੀ ਗਾਰੰਟੀ ਹੈ ਇਹਦੀ।
ਠੀਕ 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 ਠੀਕ।
ਵਧੀਆ ਫਿਰ ਤੇ। ਅੱਛਾ, ਇਹ ਵੀ ਸਾਰੇ ਡੋਰ ਉਹੀ ਨੇ।
ਇੱਧਰੋਂ ਵੀ ਦਿਖਾ ਦੇਣਾ ਤੁਹਾਨੂੰ, ਆ ਦੇਖ ਲਓ।
ਅੱਛਾ, ਇੱਧਰ ਬੈਕ ਸਾਈਡ ਜਾਣ ਵਾਸਤੇ ਆ।
ਹਾਂਜੀ ਹਾਂਜੀ, ਪਿੱਛੇ ਵਾਸ਼ਿੰਗ ਏਰੀਆ ਰੱਖਿਆ ਕੱਪੜੇ ਕੁੱਪੜੇ ਧੋਣ ਨੂੰ।
ਅੱਛਾ, ਹਾਂ, ਅਟੈਚ ਆ ਨਾ ਦੋਨੇ ਪਾਸੇ।
ਹਾਂਜੀ,
ਠੀਕ ਠੀਕ।
ਆ ਵਾਸ਼ਿੰਗ ਏਰੀਆ ਇੰਨਾ ਰੱਖਿਆ, ਨਾਲੇ ਹਵਾ ਕ੍ਰੋਸਿੰਗ ਵਾਸਤੇ ਜਗ੍ਹਾ ਰੱਖੀ ਸਾਰੀ।
ਅੱਛਾ, ਉੱਪਰ ਚਲ ਤਰਪਾਲ ਪਾ ਕੇ, ਪਰ ਹਵਾ ਵੈਂਟੀਲੇਸ਼ਨ ਵਾਸਤੇ ਠੀਕ ਆ ਨਾ।
ਹਾਂਜੀ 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 ਹਾਂਜੀ।
ਔਰ ਪੁਆਇੰਟ ਦੇ ਰੱਖੇ ਨੇ ਪਾਣੀ ਵਾਸਤੇ।
ਇਹ ਵਾਸ਼ਿੰਗ ਮਸ਼ੀਨ ਵਾਸਤੇ ਨੇ, ਦੋ ਟੂਟੀਆਂ ਨੇ, ਇੱਕ ਗਰਮ ਪਾਣੀ ਦੀ ਹੈ ਨਾ, ਇੱਕ ਤਾਜ਼ੇ ਪਾਣੀ ਦੀ ਹੈ, ਇੱਕ ਟੈਂਕੀ ਵਾਲੇ ਦੀ ਹੈ।
ਠੀਕ ਠੀਕ ਠੀਕ। ਅੱਛਾ ਅੱਛਾ, ਉਰੇ ਤੱਕ ਤੁਸੀਂ ਡਬਲ ਪੁਆਇੰਟ ਦਿੱਤੇ ਹੋਏ ਨੇ।
ਹਾਂ,
ਠੀਕ ਹੈ। ਆਹ ਫਿਟਿੰਗ ਬਾਕੀ ਆਪਣੀ ਇਹ।
ਇਹ ਕਰਾ ਇਹ ਵਿੱਚ ਕਰਾਵਾਂਗੇ ਸਾਰੀ।
ਅੱਛਾ ਅੱਛਾ, ਇਹ ਉਰੇ ਸੁੱਚ ਬੋਰਡ ਲਾ ਜਾਏਗਾ ਵਾਸ਼ਿੰਗ ਮਸ਼ੀਨ ਵਾਸਤੇ।
ਹਾਂਜੀ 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 ਹਾਂਜੀ।
ਅੱਛਾ ਅੱਛਾ ਅੱਛਾ, ਆਪਾਂ ਪਰਲੇ ਪਾਸੇ ਦੀ ਆਨੇ।
ਇੱਥੇ ਹੈ ਅਡੂਵੇ ਸੂਚ ਹੈ ਜੀ, ਉੱਪਰ ਲਾਈਟ ਲੱਗੇਗੀ ਜਦੋਂ ਉੱਪਰ ਫਾਈਬਰ ਲਵਾਵਾਂਗੇ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਪੁਆਇੰਟ ਇੱਧਰ ਵੀ।
ਪੂਰੀ ਫਿਟਿੰਗ ਪ੍ਰੋਪਰ ਕਰੀ ਹੋਈ ਹੈ।
ਹਾਂਜੀ ਹਾਂਜੀ, ਇੱਧਰ ਵੀ ਆ ਜੀ। ਇੱਕ ਆਹ ਇਹ ਵੀ ਸੇਮ ਉਮੀ ਹੈ ਜੀ, ਗਿਆਰਾਂ ਬਾਈ ਗਿਆਰਾਂ ਦਾ ਰੂਮ ਹੈ ਤੇ ਬਾਥਰੂਮ ਉਮੀ ਹੈ ਪੰਜ ਬਾਈ ਪੰਜ ਦਾ, ਸੇਮ ਹੈ।
ਅੱਛਾ, ਸੇਮ ਉਹ ਕਮਰੇ ਵਾਂਗੂ।
ਹਾਂਜੀ ਹਾਂਜੀ, ਇਹਨੂੰ ਹਾਲੇ ਚਾਲੂ ਨਹੀਂ ਕਰਾਇਆ, ਇਹਨੂੰ ਫਿਲਹਾਲ ਸਟੋਰ ਬਣਾਇਆ ਹੋਇਆ ਹੈ।
ਅੱਛਾ, ਇਹ ਪਰ ਉਹ ਤਾਂ ਪੱਥਰ ਸਾਰਾ ਲੱਗਿਆ ਹੋਇਆ ਅੰਦਰ, ਟਾਇਲ ਪੱਥਰ।
ਕੰਪਲੀਟ ਹੈ ਸਾਰਾ A to Z, ਬਸ ਇੱਕ ਸੀਟ ਤੇ ਟੈਂਕੀ ਲੱਗਣੀ ਹੈ ਬਸ।
ਅੱਛਾ, ਠੀਕ ਠੀਕ ਠੀਕ। ਦੋਹੇ ਕਮਰੇ ਦੇ ਅਟੈਚ ਬਾਥਰੂਮ ਨੇ।
ਹਾਂ ਜੀ,
ਠੀਕ ਹੈ। ਇੱਕ ਬਾਥਰੂਮ ਦਾ ਮੇਰੇ ਖਿਆਲ ਬਾਹਰਲੀ ਸਾਈਡ ਹੈ, ਉਹ ਵੀ ਦਿਖਾ ਦਿੰਨੇ ਆਪਾਂ।
ਇੱਕ ਬਾਹਰ ਹੈ ਜੀ।
ਫਿਰ ਦੋਨੇ ਕਮਰਿਆਂ ਦਾ ਅਟੈਚਮੈਂਟ ਪਿੱਛੇ ਹੈਗੀ ਆ।
ਹਾਂ, ਦੋਨੇ ਕਮਰਿਆਂ ਨੇ ਹੈ, ਵਿੰਡੋ ਹੈ, ਕੂਲਰ ਵਿੰਡੋ ਹੈ, ਏਸੀ ਵਾਸਤੇ ਪੁਆਇੰਟ ਰੱਖੇ ਹੋਏ ਨੇ ਆਪਾਂ ਨੇ, ਸਪਲਿਟ ਏਸੀ ਦੇ ਸਾਰੇ ਨੇ।
ਅੱਛਾ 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 ਅੱਛਾ, ਸਪਲਿਟ ਏਸੀ ਲੱਗਿਆ ਹੋਇਆ ਤੇ ਪਾਈਪ ਫਿਟਿੰਗ ਪੂਰੀ ਕਰੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ, ਪਾਣੀ ਦੀ ਫਿਟਿੰਗ ਜਿਹੜੀ ਹੈਗੀ ਗਿਰਨ ਵਾਲੀ ਪਿੱਛੇ ਬਾਹਰ, ਤਿੰਨੇ ਡਰਾਇੰਗ ਰੂਮ, ਦੋਨੇ ਬੈੱਡਰੂਮ 'ਚ ਸਪਲਿਟ ਏਸੀ ਦੀ ਪ੍ਰੋਵੀਜ਼ਨ ਦਿੱਤੀ ਹੋਈ ਹੈ।
ਹੈਂ? ਅੱਛਾ, ਉਹ ਪੂਰੀ ਸਾਰਾ ਵਿੱਚ ਹੀ ਆ। ਡਰਾਇੰਗ ਰੂਮ ਦੋਨੇ ਬੈੱਡਰੂਮਾਂ ਦੇ ਵਿੱਚ ਏਸੀ ਦੀ ਪਰਮਿਸ਼ਨ ਹੈਗੀ ਆ।
ਹਾਂ ਹਾਂਜੀ।
ਤੇ ਹੋਰ ਇਹਦੇ ਵਿੱਚ ਫਿਟਿੰਗ ਦੇ ਵਿੱਚ ਜਿਵੇਂ ਆਪਾਂ ਕਈ ਘਰਾਂ 'ਚ ਹਲਕੇ ਤਾਰਾਂ ਤੂਰਾਂ ਪਵਾ ਦਿੰਦੇ ਨੇ।
ਨਹੀਂ ਜੀ ਨਹੀਂ, ਏਸੀ ਵਾਸਤੇ ਪੋਲੀ ਕੈਪ ਪਾਈ ਹੈ ਜੀ, ਬਾਕੀ ਜਿਹੜੀ ਡੇਢ ਐਮ ਐਮ ਦੀ ਹੈ ਉਹ ਪਾਈ ਹੈ ਆਰ ਆਰ ਕੇਬਲ, ਵਧੀਆ ਪਾਇਆ, ਮਤਲਬ ਜਿਹੜੀ ਟੋਪ ਦੀ ਹੈ।
ਅੱਛਾ, ਆਰ ਆਰ ਕੇਬਲ ਪਾਈ ਵੀ ਤੁਸੀਂ ਰਹਿਣ ਵਾਸਤੇ ਹੀ ਕਰਿਆ ਸੀ ਸਾਰਾ ਇਹ।
ਰਹਿਣ ਵਾਸਤੇ ਅਸੀਂ ਬਣਾਇਆ ਸੀਗਾ, ਮਤਲਬ ਕਿ ਸਾਨੂੰ ਸਾਡਾ ਨਾ ਉੱਧਰ ਚੱਲਦਾ ਸੀਗਾ ਰੌਲਾ ਜ਼ਮੀਨ ਦਾ, ਉਹ ਕੇਸ ਜਿੱਤ ਗਏ, ਹੁਣ ਅਸੀਂ ਉੱਧਰ ਸ਼ਿਫਟ ਕਰਾਂਗੇ।
ਅੱਛਾ ਅੱਛਾ, ਓਕੇ।
ਹਾਂਜੀ ਹਾਂਜੀ ਹਾਂਜੀ।
ਹੁਣ ਇਹ ਸੇਲ ਕਰਨਾ ਆਪਾਂ ਘਰ ਹੈ। ਠੀਕ ਠੀਕ ਠੀਕ। ਜਿਹੜਾ ਤੁਸੀਂ ਆ ਪਿੱਛੇ ਦਿਖਾ ਰਹੇ ਸੀ ਕਿ ਮੇਰੇ ਖਿਆਲ ਉਰੇ ਕੀ ਦਿਖਾ ਰਹੇ ਸੁੱਚ ਬੋਰਡ ਦੇ ਅੱਛਾ ਅੱਛਾ,
ਹਾਂ, ਐਮ ਐਮ ਸੀ ਬੀ ਹੈ ਜੀ ਸਾਰੇ, ਅਰਥ ਵਾਇਰ ਪਈ ਹੋਈ ਹੈ। ਠੀਕ ਹੈ ਜੀ, ਇੱਥੇ ਕੰਟਰੋਲ ਹੈ ਸਾਰੇ ਘਰ ਦਾ। ਜੇ ਮੰਨ ਲਓ ਅੰਦਰੋਂ ਲਾਈਟ ਚੱਲ ਜਾਂਦੀ ਹੈ ਕੋਈ ਕਮਰੇ ਦੀ ਵੀ, ਰਾਤ ਨੂੰ ਬਾਹਰ ਜਾਣ ਦੀ ਲੋੜ ਨਹੀਂ, ਇੱਥੋਂ ਹੀ ਤੁਸੀਂ ਚੱਕ ਸਕਦੇ ਹੋ।
ਠੀਕ। ਜੇ ਪੂਰੀ ਐਮ ਸੀ ਫਿਟਿੰਗ ਪੂਰੀ ਇਕੱਲੇ ਇਕੱਲੇ। ਠੀਕ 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 ਹੈ ਠੀਕ ਹੈ।
ਵੀ ਜਿਵੇਂ ਹਨੇਰੇ ਸਵੇਰੇ ਕੋਈ ਲੇਡੀਜ਼ ਹੁੰਦੀ ਹੈ ਘਰੇ, ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ, ਇੱਥੇ ਇੱਥੋਂ ਹੀ ਤੁਸੀਂ ਔਨ ਕਰ ਸਕਦੇ ਹੋ ਜੇ ਕੋਈ ਟ੍ਰਿਪ ਕਰਦਾ ਐਮ ਸੀ ਬੀ।
ਹਾਂ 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 ਹਾਂ। ਅੱਛਾ, ਜਿਹੜੇ ਤੁਸੀਂ ਬਾਹਰ ਦਿਖਾ ਰਹੇ ਸੀ ਕਿ ਮੋਟਰ ਉਹ ਸਬਮਰਸੀਬਲ ਲੱਗਿਆ ਹੋਇਆ।
ਸਮਰਸੀਬਲ ਇੱਧਰ ਲੱਗਿਆ ਜੀ।
ਅੱਛਾ ਅੱਛਾ, ਉਹ ਸਬਮਰਸੀਬਲ ਲੱਗਿਆ ਹੋਇਆ, ਇਹ ਬਕਸਾ ਲੱਗਿਆ ਸਬਮਰਸੀਬਲ ਦਾ ਹੈ।
ਹਾਂ, ਤਾਰ ਇੱਧਰ ਆ ਰਹੀ ਹੈ। ਹਾਂਜੀ, ਤਾਰ ਇਹ ਅੰਦਰੋਂ ਸੁੱਚ ਕਰਿਆ ਹੋਇਆ, ਤਾਰ ਪਾਈ ਹੋਈ ਹੈ।
ਅੱਛਾ, ਠੀਕ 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 ਹੈ ਠੀਕ ਹੈ
ਠੀਕ ਹੈ ਜੀ, ਤਾਰ ਪਾਈ ਹੋਈ ਹੈ, ਚਾਲੂ ਕਰਨਾ ਬਸ ਸੁੱਚ, ਉਹ ਹੋ ਜਾਊਗਾ, ਕੋਈ ਦਿੱਕਤ ਨਹੀਂ। ਇੱਥੇ ਕਿੱਟ ਕੈਟ ਲਾ ਦਾਂਗੇ ਦੋ।
ਠੀਕ। ਇਹ ਬਕਸਾ ਸਾਰਾ ਬੰਦ ਹੋ ਜਾਏਗਾ ਤਾਂ।
ਹਾਂਜੀ ਹਾਂਜੀ ਹਾਂਜੀ, ਦੋ ਕਿਲੋ ਵਾਟ ਦਾ ਮੀਟਰ ਲੱਗਿਆ ਹੈ ਜੀ।
ਠੀਕ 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 ਹੈ। ਦੋ ਕਿਲੋ ਵਾਟ ਦਾ।
ਹਾਂਜੀ,
ਠੀਕ। ਜਿਹੜਾ ਇਹ ਬਾਥਰੂਮ ਆ, ਇਹ ਵੀ ਬਾਈ ਬਾਰ ਬਾਥਰੂਮ ਦਿਖਾ ਦਿਓ ਇੱਕ ਵਾਰ।
ਇਹ ਵੀ ਚਾਰ ਬਈ ਚਾਰ ਦਾ ਹੈ ਜੀ, ਛੋਟਾ ਹੈ ਥੋੜਾ ਜਿਹਾ। ਇਹ ਬਾਅਦ ਜਿਵੇਂ ਕੋਈ ਆਇਆ ਗਿਆ ਹੁੰਦਾ ਨਾ ਜਿਵੇਂ, ਉਹਨਾਂ ਵਾਸਤੇ ਬਾਹਰ ਵੈਸੇ ਹੀ ਬਣਾਤਾ ਸੀਗਾ ਇੱਕ ਇਹ।
ਚਲੋ ਬਾਹਰਲੇ ਮੈਂਬਰਸ ਵਾਸਤੇ ਆਏ ਗਏ ਵਾਸਤੇ ਠੀਕ ਆ। ਇੱਕ ਵਾਰ ਅੰਦਰ ਦਿਖਾ ਦਿਓ ਬਾਹਰ। ਠੀਕ ਠੀਕ। ਇਹਦੇ ਵਿੱਚ ਵੀ ਸਾਰੇ ਟਾਇਲ ਪੱਥਰ ਪੂਰਾ ਲੱਗਿਆ ਹੋਇਆ ਕੰਪਲੀਟ।
ਹਾਂਜੀ ਹਾਂਜੀ,
ਠੀਕ ਆ।
ਅੱਛਾ, ਇਹ ਪੌੜੀ ਉਰੋਂ ਚੜ੍ਹਦੀ ਹੈ ਬਾਹਰੋਂ ਬਾਹਰ ਹੈ?
ਆ ਜਾਓ, ਆ ਜਾਓ। ਦੇ ਇਹ ਐਂ ਰੱਖਿਆ ਸੀਗਾ ਵੀ ਜਦੋਂ ਰਹਿਣ ਲੱਗ ਜਾਣਾ, ਉੱਪਰ ਬਣਾ ਕੇ ਕਿਰਾਏ ਤੇ ਦੇ ਦਾਂਗੇ ਅਸੀਂ, ਤਾਂ ਕਰਕੇ ਫਿਰ ਅਸੀਂ ਬਾਹਰੋਂ ਕੱਢੀ ਸੀ ਪੌੜੀ, ਨਹੀਂ ਤੇ ਪਹਿਲਾਂ ਅੰਦਰੋਂ ਸਲਾਹ ਸੀ ਕੱਢਣ ਦੀ।
ਓਕੇ, ਨਾ ਠੀਕ ਆ।
ਹਾਂਜੀ
ਏਰੀਆ ਬੜਾ ਤੁਹਾਡਾ ਸ਼ਾਨਦਾਰ ਆ, ਖੁੱਲਾ ਡੁੱਲਾ।
ਹਾਂਜੀ ਹਾਂਜੀ ਸਾਫ ਸੁਥਰਾ ਵਾਤਾਵਰਨ ਐਨ ਵਧੀਆ।
ਨਹੀਂ, ਸਾਹਮਣੇ ਖੇਤ ਖੂਤ ਦਿਖ ਰਿਹਾ ਨਾ, ਲੱਗ ਰਿਹਾ ਪੂਰਾ ਜਿਵੇਂ ਬੰਦਾ।
ਹਾਂਜੀ ਹਾਂ, ਇੱਧਰ ਇੱਧਰ ਹੀ ਰਹਿ ਗਿਆ ਖਾਲੀ, ਇੱਧਰ ਤਾਂ ਸਾਰੇ ਹੀ ਭਰ ਗਏ ਪਿੱਛੇ ਦਾ।
ਹਾਂ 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 ਹਾਂ।
ਸਾਰੀ ਟਾਇਲ ਲੱਗੀ ਹੋਈ ਹੈ।
ਅੱਛਾ, ਉੱਪਰ ਵੀ ਟਾਇਲ ਪੱਕੀ ਲੱਗੀ ਹੋਈ ਹੈ ਨਾ?
ਹਾਂ, ਮਿੱਟੀ ਮੁੱਟੀ ਪਵਾ ਕੇ ਟਾਇਲ ਲੱਗੀ ਹੋਈ ਹੈ। ਹਾਂਜੀ,
ਠੀਕ ਠੀਕ ਠੀਕ
ਹਜ਼ਾਰ ਲੀਟਰ ਦੀ ਪਾਣੀ ਦੀ ਟੈਂਕੀ ਰਖਾਈ ਹੋਈ ਹੈ।
ਠੀਕ ਹੈ। ਅੱਛਾ, ਏਸੀ ਦਾ ਪੁਆਇੰਟ ਆ ਗਿਆ ਉੱਪਰ।
ਹਾਂਜੀ ਹਾਂਜੀ ਏਸੀ ਕੇਬਲ ਦਾ ਵੀ ਕੋਈ ਤਾਰ ਤੁਹਾਡੀ।
ਅੱਛਾ, ਇਹ ਦੂਸਰੇ ਕਮਰੇ ਦਾ ਏਸੀ ਦਾ ਪੁਆਇੰਟ ਹੈ ਜਿਹੜਾ ਇਹ ਲੱਗਿਆ ਹੋਇਆ, ਇਹ ਦੂਸਰੇ ਬੈੱਡਰੂਮ ਦਾ ਹੈ।
ਹਾਂਜੀ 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 ਇਹ ਉੱਪਰ ਜਿਵੇਂ ਕੱਲ ਨੂੰ ਬਣਾਉਣਾ ਤਾਂ ਪ੍ਰੋਵੀਜ਼ਨਾਂ ਸਾਰੀਆਂ ਛੱਡੀਆਂ ਹੋਈਆਂ ਨੇ ਬਾਥਰੂਮ ਦੀ, ਹਾਂ।
ਅੱਛਾ, ਡਬਲ ਸਟੋਰੀ ਵਾਸਤੇ ਪੂਰੀ ਪ੍ਰੋਵੀਜ਼ਨ ਛੱਡੀ ਹੋਈ ਹੈ।
ਇੱਧਰ ਵੀ ਛੱਡੀ, ਉਹਦੀ ਵੀ, ਕਿਚਨ ਦੀ ਵੀ ਛੱਡੀ ਹੋਈ ਹੈ।
ਅੱਛਾ, ਇੱਧਰਲਾ ਪਾਈਪ ਇਹ ਆ ਗਿਆ ਬਾਈ, ਇੱਧਰ ਆ ਕੇ ਕੈਮਰਾ ਦਿਖਾ ਦਿਓ।
ਹਾਂਜੀ, ਇਹ ਬਾਥਰੂਮ ਦਾ ਜੀ। ਇਹ ਜਿਵੇਂ ਉੱਪਰ ਬਾਥਰੂਮ ਬਣਨਾ ਉਹਦਾ ਪਾਈਪ ਹੈ।
ਆ ਠੀਕ ਹੈ ਠੀਕ ਹੈ, ਪ੍ਰੋਵੀਜ਼ਨ ਹੋ ਗਈ ਨਾ, ਜਿਵੇਂ ਉੱਧਰ ਪ੍ਰੋਵੀਜ਼ਨ ਹੋ ਗਈ, ਐਵੇਂ ਇੱਧਰ ਹੋ ਗਈ ਪ੍ਰੋਵੀਜ਼ਨ।
ਹਾਂਜੀ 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 ਆਹ ਕਿਚਨ ਦਾ ਆ ਗਿਆ, ਜਿਵੇਂ ਕਿਚਨ ਦੇ ਉੱਪਰ ਕਿਚਨ ਬਣਦੀ ਹੈ ਨਾ, ਆਹ ਕਿਚਨ ਦਾ ਆ ਗਿਆ।
ਹਾਂਜੀ ਹਾਂਜੀ ਹਾਂਜੀ। ਅੱਛਾ, ਕਿਚਨ ਦਾ ਪੁਆਇੰਟ ਆ ਗਿਆ।
ਹਾਂਜੀ ਹਾਂਜੀ ਪਾਣੀ ਵੇਸਟ ਪਾਣੀ ਦਾ।
ਠੀਕ ਹੈ, ਵੇਸਟੇਜ ਪਾਣੀ ਦਾ।
ਹਾਂਜੀ ਹਾਂਜੀ
ਠੀਕ ਹੈ, ਉਹਦੇ ਉੱਪਰ ਮਮਟੀ ਬਣ ਜਾਏਗੀ, ਬਾਕੀ ਸਾਰਾ ਰੂਮ ਥੱਲੇ ਵਾਂਗੂ ਸੈੱਟ ਪੂਰਾ ਤਿਆਰ ਹੋ ਜਾਏਗਾ ਨਾ।
ਹਾਂਜੀ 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 ਹਾਂ, ਉਹ ਸ਼ੁਰੂ ਤੋਂ ਲੈ ਕੇ ਉੱਪਰ ਤੱਕ ਸਾਰੀ ਅੱਬਲ ਇੱਟ ਲੱਗੀ ਹੈ, ਕੋਈ ਗਲਤ ਇੱਟ ਨਹੀਂ ਲੱਗੀ, ਜਿੱਥੋਂ ਮਰਜ਼ੀ ਛੈਣੀ ਮਾਰ ਕੇ ਦੇ ਸਕਦਾ ਬੰਦਾ।
ਨਹੀਂ ਨਹੀਂ, ਠੀਕ ਆ ਠੀਕ ਆ, ਜੇ ਤੁਸੀਂ ਕਹਤਾ ਤਾਂ ਗੱਲ ਓਕੇ ਹੋਊਗੀ।
ਹਾਂਜੀ, ਕਿਉਂਕਿ ਅਸੀਂ ਬਣਾਏ ਰਹਿਣ ਵਾਸਤੇ, ਅਸੀਂ ਸ਼ਿਫਟ ਕਰਨਾ ਉੱਧਰ, ਸਾਡਾ ਫਿਰ ਕੰਮ ਕਾਰ ਉੱਧਰ ਹੀ ਹੈ ਨਾ।
ਇੱਧਰ ਸਾਰੇ ਨਵੇਂ ਘਰ ਬਣ ਰਹੇ ਨੇ ਨਾ ਸਾਰੇ ਇੱਧਰ।
ਆਹ ਦੇਖੋ, ਸਾਰੇ ਹੀ ਬਣ ਰਹੇ ਨੇ, ਉਹ ਬਣ ਰਿਹਾ, ਉਹ ਅੱਗੇ ਉਹ ਨਵੀਂ ਕੋਠੀ ਸ਼ੁਰੂ ਹੋ ਰਹੀ ਹੈ।
ਹਾਂ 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 ਠੀਕ ਆ। ਇਹ ਆਪਣਾ ਏਰੀਆ ਕਿਹੜਾ ਪੈਂਦਾ?
ਇਹ ਨੀਲਮਾ ਵਿਹਾਰ ਐਕਸਟੈਂਸ਼ਨ।
ਨੀਲਮ ਵਿਹਾਰ ਐਕਸਟੈਂਸ਼ਨ, ਇਹ ਨੇੜੇ ਆਪਣਾ ਰਿਸ਼ੀ ਕਲੋਨੀ ਦੇ ਨੀਅਰ ਰਿਸ਼ੀ ਕਲੋਨੀ।
ਹਾਂਜੀ, ਨੀਅਰ ਰਿਸ਼ੀ ਕਲੋਨੀ। ਹਾਂਜੀ, ਆ ਪਿੱਛੇ ਸ਼ਗਨ ਵਿਹਾਰ ਆ ਗਿਆ, ਉਹ ਓਲਡ ਨੀਲਮਾ ਵਿਹਾਰ ਹੈ ਸਾਹਮਣੇ।
ਉਰੇ ਆਪਣੇ ਹਾਂ ਸ਼ਗਨ ਵਿਹਾਰ ਆ ਗਿਆ ਨਾਲ ਹੀ। ਅੱਛਾ, ਓਲਡ ਨੀਲਮ ਵਿਹਾਰ ਸਾਹਮਣੇ ਹੀ ਆ, ਇਹ ਐਕਸਟੈਂਸ਼ਨ ਹੈ।
ਹਾਂ ਹਾਂਜੀ,
ਠੀਕ ਠੀਕ ਠੀਕ। ਆਪਾਂ ਉੱਪਰ ਵੀਡੀਓ ਦੇ ਵਿੱਚ ਨੰਬਰ ਦੇ ਰੱਖਿਆ ਬਾਈ ਜੀ ਦਾ, ਬਾਈ ਨਾਲ ਸਿੱਧੀ ਕੰਟੈਕਟ ਗੱਲ ਕਰ ਲਓ ਤੇ ਜੋ ਰੇਟ ਹੈਗਾ ਬਾਈ ਨਾਲ ਫੋਨ ਤੇ ਗੱਲ ਕਰ ਲਓ। ਜਿਹਨੂੰ ਵੀ ਲੋੜ ਹੈਗੀ ਹੈ, ਵੀਡੀਓ ਪੂਰੀ ਦੇਖੋ ਤੇ ਫਾਲਤੂ ਫੋਨ ਨਾ ਕਰਿਓ, ਵੀ ਜਿਹਨੇ ਲੈਣਾ ਉਹੀ ਬੰਦਾ ਫੋਨ ਕਰਿਓ। ਬਾਈ ਦਾ ਨੰਬਰ ਉੱਪਰ ਦਿੱਤਾ ਹੋਇਆ, ਠੀਕ ਹੈ ਜੀ। ਤੇ ਥੱਲੇ ਆਪਣਾ ਨੰਬਰ ਚੱਲ ਰਿਹਾ ਵੀਡੀਓ ਦੇ ਵਿੱਚ, ਤੇ ਕਿਸੇ ਨੇ ਵੀ ਐਡ ਕਰਵਾਉਣੀ ਆ ਤਾਂ ਸਾਨੂੰ ਕੰਟੈਕਟ ਕਰੋ, ਅਸੀਂ ਤੁਹਾਡੇ ਆ ਕੇ ਵੀਡੀਓ ਕਰ ਦਾਂਗੇ। ਜੇ ਕੋਈ ਤੁਹਾਡੇ ਕੋਲ ਚੀਜ਼ ਹੈਗੀ, ਪ੍ਰੋਪਰਟੀ, ਕੁਛ ਵੀ ਤੁਹਾਡੇ ਕੋਲ ਵਹੀਕਲ ਹੈਗਾ ਸੇਲ ਕਰਨ ਵਾਸਤੇ, ਸਾਨੂੰ ਦੱਸੋ। ਤੇ ਐਵੇਂ ਜੁਕਰੇ ਅਸੀਂ ਵੀਡੀਓ ਆਪਣੀ ਸ਼ੇਅਰ ਕਰੋ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਤੱਕ, ਤਾਂ ਜੋ ਲੋੜਵੰਦ ਤੱਕ ਵੀਡੀਓ ਪਹੁੰਚ ਸਕੇ। ਤੇ ਫਿਰ ਆਪਾਂ ਤੁਹਾਨੂੰ ਇੱਕ ਵਾਰ ਬਾਹਰਲਾ ਵਿਊ ਪੂਰਾ ਦਿਖਾ ਦੇਣਾ ਦੁਬਾਰਾ ਫਿਰ। ਆਜੋ ਨੀਚੇ ਚੱਲਦੇ ਹਾਂ।
ਇਹ ਵੀ ਪੌੜੀਆਂ ਤੇ ਵੀ ਮੈਟ ਲੱਗੇ, ਮੀਂਹ ਕਣੀ ਪੈਂਦਾ, ਪੈਰ ਨਹੀਂ ਸਲਿੱਪ ਕਰਦੇ ਉੱਤੇ।
ਨਹੀਂ, ਬਹੁਤ ਵਧੀਆ ਲੱਗਿਆ ਹੋਇਆ ਮੈਟ ਤੁਹਾਡਾ ਇਹ,
ਹਾਂਜੀ
ਜਿਹੜਾ ਪੱਥਰ ਲੱਗਦਾ ਨਾ ਉਹ ਸਲਿੱਪ ਬਹੁਤ ਮਾਰਦਾ।
ਹੂੰ
ਅੱਛਾ, ਤੇ ਬਾਈ ਇੱਧਰ ਪਾਣੀ ਤਾਂ ਨਹੀਂ ਆਇਆ ਸੀਗਾ ਜਦੋਂ?
ਇੱਥੇ ਆਇਆ ਸੀ ਜਦੋਂ ਹੜ੍ਹ ਆਇਆ ਸੀ ਨਾ, ਇੱਥੇ ਤੱਕ ਪਾਣੀ ਸੀਗਾ ਵੀਰੇ, ਇੱਥੇ ਤੱਕ, ਅੰਦਰ ਨਹੀਂ।
ਅੱਛਾ ਅੱਛਾ, ਨਹੀਂ ਕਈ ਬੰਦੇ ਪੁੱਛਦੇ ਨੇ ਨਾ, ਆਪਣੇ ਅੰਦਰ ਐਂਟਰ ਤਾਂ ਨਹੀਂ ਹੋਇਆ?
ਨਹੀਂ, ਪੋਰਚ 'ਚ ਨਹੀਂ ਗਿਆ, ਨਾ ਨਾ, ਬਿਲਕੁਲ ਨਹੀਂ। ਕਿਸੇ ਵੀ ਗਲੀ ਦੇ ਵਿੱਚ ਕਿਸੇ ਦੇ ਘਰ ਦੇ ਅੰਦਰ ਨਹੀਂ ਗਿਆ ਪਾਣੀ।
ਠੀਕ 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 ਹੈ, ਕਿਉਂਕਿ ਨਾ ਬੰਦੇ ਪੁੱਛਦੇ ਨੇ ਵੀ ਕੋਈ ਪਾਣੀ ਦੀ ਮਾਰ ਤਾਂ ਨਹੀਂ ਹੈਗੀ।
ਬਾ ਇੰਨਾ ਇੰਨਾ ਆਇਆ ਸੀ, ਬਸ ਦੇਖ ਲਓ, ਜਿਵੇਂ ਆਪਾਂ ਉਰੇ ਖੜੇ ਆ ਨਾ, ਇੰਨਾ ਇੰਨਾ ਪਾਣੀ ਸੀਗਾ ਉਰੇ ਬਸ।
ਇਹ ਤਾਂ ਫਿਰ ਮੀਂਹ 'ਚ ਵੀ ਮਾੜਾ ਮੋਟਾ ਹੋ ਹੀ ਜਾਂਦਾ। ਅੱਛਾ ਅੱਛਾ, ਬਸ ਉਰੇ ਪਾਣੀ ਆਪਣੇ ਅੰਦਰ ਐਂਟਰ ਨਹੀਂ ਹੈਗਾ।
ਅੰਦਰ ਨਹੀਂ ਵੜਿਆ, ਅੰਦਰ ਕਿਸੇ ਦੇ ਵੀ ਨਹੀਂ ਵੜਿਆ ਉਰੇ।
ਤੇ ਬਾਹਰੋਂ ਸੀਵਰੇਜ ਕਨੈਕਸ਼ਨ ਹੈਗੇ ਨੇ ਸਾਰੇ?
ਹਾਂ, ਸੀਵਰੇਜ ਚਾਲੂ ਹੋ ਗਿਆ ਜੀ ਇਹਦਾ।
ਠੀਕ ਠੀਕ ਆ, ਬਾਹਰ ਪੁਆਇੰਟ ਦਿੱਤੇ ਪਏ ਨੇ ਸੀਵਰੇਜ ਦਾ ਨਾ। ਅੱਛਾ, ਬਾਹਰਲੀ ਸਾਈਡ ਜਿਹੜੇ ਤੁਸੀਂ ਟੈਲਾਂ ਕਹਿ ਰਹੇ ਸੀਗੇ, ਇਹ ਬਾਹਰ ਟੈਲਾਂ ਦੀ ਪ੍ਰੋਵੀਜ਼ਨ ਦਿੱਤੀ ਪਈ ਹੈ ਨਾ।
ਹਾਂ ਸੀ, ਹਾਂਜੀ ਹਾਂ, ਫਰੰਟ ਮੱਥਾ ਤਿਆਰ ਕਰਾਂਗੇ।
ਠੀਕ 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 ਠੀਕ। ਚਲੋ ਬਸ ਹੀ ਠੀਕ ਆ ਜੀ, ਆਪਾਂ ਤੁਹਾਨੂੰ ਸਾਰੀ ਵੀਡੀਓ ਆਪਾਂ ਦਿਖਾਤੀ।
ਹਾਂ, ਕੈਮਰੇ ਦੇ ਪੁਆਇੰਟ ਦਿੱਤੇ ਹੋਏ ਨੇ, ਪ੍ਰੋਵੀਜ਼ਨ ਬੈੱਡਰੂਮ 'ਚ ਜਾ ਰਹੀ ਹੈ ਸਾਰੀ।
ਅੱਛਾ, ਓਕੇ,
ਜਿਵੇਂ ਆਪਾਂ ਬਾਹਰ ਕੈਮਰੇ ਲਾਣੇ ਹੋਣੇ, ਇੱਕ ਆਹ ਡੱਬੀ ਕੈਮਰੇ ਦੀ, ਇੱਕ ਉਹ ਡੱਬੀ ਹੈ, ਦੋ ਕੈਮਰੇ ਬਾਹਰ ਦਿੱਤੇ ਹੋਏ ਨੇ ਆਪਾਂ ਨੇ, ਵੀ ਇੱਕ ਇੱਧਰ ਨੂੰ ਲੱਗ ਜਾਏਗਾ, ਇੱਕ ਇੱਧਰ ਨੂੰ ਲੱਗ ਜਾਏਗਾ।
ਠੀਕ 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 ਹੈ ਜੀ। ਇਹ ਪ੍ਰੋਵੀਜ਼ਨ ਪੂਰੀ ਦਿੱਤੀ ਹੋਈ ਆ।
ਸਾਰਾ ਕੁਝ ਹੈ ਵੀਰੇ, ਸਭ ਕੁਝ।
ਠੀਕ। ਤੇ ਜਿਵੇਂ ਕਿ ਬਾਈ ਤੁਹਾਨੂੰ ਸਾਰਾ ਦਿਖਾਤਾ ਆਪਾਂ ਨੇ ਵੀਡੀਓ ਦੇ ਵਿੱਚ ਨਾ, ਬਾਈ ਜੀ ਨੇ ਪੂਰਾ ਡਿਟੇਲ ਦੱਸੀ ਆ ਤੇ ਸਾਰਾ ਪ੍ਰੋਵੀਜ਼ਨ ਆਪਾਂ ਨੇ ਪੂਰੀ ਦੇ ਰੱਖੀ ਹੈ ਕੋਠੀ ਦੇ ਵਿੱਚ। ਤੇ ਕਿਸੇ ਵੀਰ ਨੂੰ ਵੀ ਚੀਜ਼ ਪਸੰਦ ਆਉਂਦੀ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰੋ। ਤੇ ਮਿਲਦੇ ਆਪਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।